ਮੱਕੀ ਦੀ ਰੋਟੀ ਦੇ ਉੱਤੇ ਸਾਗ ਧਰਾਂਗੇ, ਮੱਕੀ ਦੀ ਰੋਟੀ ਦੇ ਉੱਤੇ ਸਾਗ ਧਰਾਂਗੇ, ਲੈ ਲੈ ਨੰਬਰਦਾਰੀ ਆਪਾਂ ਰਾਜ ਕਰਾਂਗੇ, ਲੈ ਲੈ ਨੰਬਰਦਾਰੀ ਆਪਾਂ ਰਾਜ ਕਰਾਂਗੇ। ਸਾਗ ਸਰੋਂ ਦਾ ਮੱਕੀ ਦੀ ਰੋਟੀ, ਸਾਗ ਸਰੋਂ ਦਾ ਮੱਕੀ ਦੀ ਰੋਟੀ, ਕਿਉਂ ਨੀ ਅੱਜ ਕੱਲ੍ਹ ਖਾਂਦੀ? ਨੀ ਗਿੱਝ ਗਈ, ਨੀ ਗਿੱਝ ਗਈ ਪੀਜੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿੱਝ ਗਈ ਪੀਜੇ ਤੇ ਮੋਟੀ ਹੁੰਦੀ ਜਾਂਦੀ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਕਾਲੇ ਬੱਦਲ ਛਾਏ, ਨੀ ਸੰਤੋ ਆ ਗਈ ਬੰਤੋ ਆ ਗਈ, ਨੀ ਸੰਤੋ ਆ ਗਈ ਬੰਤੋ ਆ ਗਈ, ਘੱਗਰੇ ਰੇਸ਼ਮੀ ਪਾਏ, ਨੀ ਰੰਗ ਬਰੰਗੀਆਂ ਕੁੜਤੀਆਂ ਪਾਈਆਂ, ਬਟਨ ਸੋਨੇ ਦੇ ਲਾਏ, ਨੀ ਛਮ ਛਮ ਮੀਂਹ ਵਰਦਾ ਪੂੜੇ ਅਸੀਂ ਪਕਾਏ, ਨੀ ਛਮ ਛਮ ਮੀਂਹ ਵਰਦਾ ਪੂੜੇ ਅਸੀਂ ਪਕਾਏ, ਨੀ ਛਮ ਛਮ ਮੀਂਹ ਵਰਦਾ। ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਚੋਂਦਾ ਪਿਆ ਵਰਾਂਡਾ, ਨੀ ਉਹ ਜਿਹੜਾ ਦੂਰ ਖੜਾ, ਮੇਰਿਆਂ ਦੁੱਖਾਂ ਦਾ ਸਾਂਝਾ, ਨੀ ਉਹ ਜਿਹੜਾ ਦੂਰ ਖੜਾ, ਮੇਰਿਆਂ ਦੁੱਖਾਂ ਦਾ ਸਾਂਝਾ, ਨੀ ਉਹ ਜਿਹੜਾ ਦੂਰ ਖੜਾ।